ਭੁੱਲਰ ਸਾਹਿਬ ਸਾਂਭਿਓ ਬਈ ਹੁਣ ਗੱਲ ਕੀ ਬਣਦੀ ਹੈ, ਕੀ ਤੋਂ ਕੀ ਹੋ ਗਿਆ, ਮੈਨੂੰ ਕੁਝ ਵੀ ਸਮਝ ਨਾ ਆਵੇ ਕੀ ਤੋਂ ਕੀ ਹੋ ਗਿਆ। ਲਓ ਜੀ ਭੁੱਲਰ ਸਾਹਿਬ ਹੁਣ ਨਹੀਂ ਟਲਣਾ ਹੈ। ਆਏ ਹੋਏ, ਕੀ ਬਾਤ ਹੈ। ਲਓ ਜੀ ਹੁਣ ਪੇਚਾ ਪੈ ਗਿਆ। ਓਏ ਹੋਏ,
ਬਾਈ ਟੀਮਾਂ।
ਆਓ ਆਓ ਵੱਜ ਗਈਆਂ ਤਾੜੀਆਂ। ਜੇ ਤਾੜੀਆਂ ਵੱਜੀਆਂ ਤੇ ਕਿਸੇ ਗੱਲ ਨੂੰ ਹੀ ਵੱਜੀਆਂ। ਉਹ ਬਲਦੇਵ ਸਿੰਘ ਖੜਾ ਜਵਾਨਾ ਮੋਰੇ, ਜੇ ਧੌਲ ਵੱਜ ਗਈ ਤੇ ਮੈਨੂੰ ਲੱਗਦਾ ਗੱਲ ਔਖੀ ਹੋ ਜਾਣੀ ਹੈ।
ਹਾਂ,
ਅਗੜ ਸਾਹਿਬ, ਇਹ ਕਬੱਡੀ ਹੈ, ਕਬੱਡੀ, ਇਹ ਕਬੱਡੀ ਲੱਗਦੀ ਏ, ਕੋਈ ਬਾਂਦਰ ਕੀਲਾ ਨਹੀਂ ਖੇਡਦੇ ਖਿਡਾਰੀ, ਇਹ ਤੇ ਕਬੱਡੀ ਹੈ, ਕਬੱਡੀ ਇੱਥੇ ਟੱਚ ਲਾਉਣਾ ਪੈਣਾ, ਲਾਉਣਾ ਪੈਣਾ।
ਰੋਕੋ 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 ਰੋਕੋ, ਹਾਏ ਹਾਂ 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 ਹਾਂ। ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ।
ਆਏ ਹਾਏ, ਆ ਖੁਸ਼ ਹੋ ਗਿਆ।